ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀ ਅਤੇ ਵਿਧਾਇਕ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਦਿਨ ਰਾਤ ਕੰਮ ਕਰ ਰਹੇ ਨੇ। ਇਸ ਚੱਲਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਯੂ ਹੜ੍ਹ ਪੀੜਤਾਂ ਦੀ ਸੇਵਾ 'ਚ ਦਿਨ ਰਾਤ ਇੱਕ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਪਿੰਡ ਜਾ ਕੇ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਹਨ, ਜਿੱਥੇ ਕਿ ਜੰਡਿਆਲਾ ਗੁਰੂ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹਰੀਕੇ ਅਤੇ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਰਾਹਤ ਸਮੱਗਰੀ, ਖਾਣ ਪੀਣ ਵਾਲਾ ਸਮਾਨ, ਦਵਾਈਆਂ ਅਤੇ ਪਸ਼ੂਆਂ ਲਈ ਚਾਰਾ, ਫੀਡ ਅਤੇ ਰਾਸ਼ਨ ਦੀਆਂ ਟਰਾਲੀਆਂ ਜੰਡਿਆਲਾ ਗੁਰੂ ਤੋਂ ਰਵਾਨਾ ਕੀਤੀਆਂ ਗਈਆਂ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸੇ ਤਰ੍ਹਾਂ ਹੀ ਅੱਗੇ ਵੀ ਲੋੜਵੰਦ ਵੀਰਾਂ ਲਈ ਹਰ ਤਰ੍ਹਾਂ ਦੀ ਸਹਾਇਤਾ ਜਾਰੀ ਰਹੇਗੀ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਸਾਡੇ ਪੰਜਾਬ ਤੇ ਆਇਆ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਪਹਿਲੇ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਾਡਾ ਪੰਜਾਬ ਦੇ 1200 ਪਿੰਡ ਲਾਗੇ ਛਾਗੇ ਜਿਹੜਾ ਵਾ ਸਾਡਾ ਹੜ੍ਹ ਦੇ ਨਾਲ ਇਸ ਵੇਲੇ ਪੀੜਤ ਨੇ ਔਰ ਬੜੀ ਤਰਾਸਦੀ ਦੀ ਗੱਲ ਹੈ ਜੀ ਇਹ ਸਾਡੇ ਪੰਜਾਬ ਵਾਸਤੇ ਕਿ ਸਾਡਾ ਪੰਜਾਬ ਇੱਕ ਅਜਿਹਾ ਸੂਬਾ ਜੋ ਹਮੇਸ਼ਾ ਹੀ ਅੱਗੇ ਵੱਧ ਕੇ ਦੂਜਿਆਂ ਦੀ ਮਦਦ ਕਰਦਾ, ਪਰ ਇਸ ਵੇਲੇ ਸਾਨੂੰ ਬੜਾ ਇਸ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਖੁਦ ਹੀ ਮਦਦ ਕਰ ਰਿਹਾ। ਸਾਡੇ ਵਾਸਤੇ ਕੋਈ ਦੂਜਾ ਸੂਬਾ ਮਦਦ ਕਰਨ ਵਾਸਤੇ ਅਜੇ ਨਹੀਂ ਪਹੁੰਚਿਆ, ਨਾ ਹੀ ਸਾਨੂੰ ਕੇਂਦਰ ਸਰਕਾਰ ਨੇ ਸਾਡੇ ਵਾਸਤੇ ਕੋਈ ਹਾਅ ਦਾ ਨਾਅਰਾ ਮਾਰਿਆ ਅਜੇ ਤੱਕ। ਸਾਡੇ ਸਤਿਕਾਰਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਯੂ ਸਾਹਿਬ ਤਕਰੀਬਨ ਤਕਰੀਬਨ ਮੇਰਾ 15 ਦਿਨ ਹੋ ਗਿਆ ਲਗਾਤਾਰ ਜਿਹੜੇ ਆ ਉਹ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਤਰਨਤਾਰਨ ਹਲਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਹਰੀਕੇ, ਫਿਰੋਜ਼ਪੁਰ, ਸਾਰਾ ਹੀ ਇੱਧਰ ਦਾ ਇਲਾਕੇ ਦਾ ਦੌਰਾ ਕਰ ਰਹੇ ਨੇ ਤੇ ਬੜੀ ਦਿਨ ਰਾਤ ਮਿਹਨਤ ਕਰ ਰਹੇ ਨੇ। ਔਰ ਇਹ ਮੈਂ ਇੱਕ ਤੁਹਾਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹਾਂਗਾ ਕਿ ਇਹ ਪਹਿਲੀ ਆਫਤ ਸਾਡੇ ਤੇ ਪਹਿਲੀ ਵਾਰੀ ਨਹੀਂ ਆਈ, ਬਹੁਤ ਵਾਰੀ ਪੰਜਾਬ ਤੇ ਆਫਤ ਆ ਚੁੱਕੀ ਹੈ। 88 'ਚ ਬੜਾ ਵੱਡਾ ਹੜ੍ਹ ਆਇਆ, 19 ਚ ਆਇਆ, 23 ਚ ਆਇਆ, ਪਰ ਪਹਿਲੀ ਵਾਰੀ ਹੋਇਆ ਵਾ ਕਿ ਸਰਕਾਰ ਜਿਹੜੀ ਆ ਜਾ ਕੇ ਖੁਦ ਜਾ ਕੇ ਮੰਤਰੀ, ਜਿੰਨੇ ਵੀ ਮੰਤਰੀ ਨੇ ਸਾਡੇ, ਜਿੰਨੇ ਵੀ ਐਮਐਲਏਜ਼ ਨੇ, ਸਾਡੇ ਸੰਗਠਨ ਵਾਲੇ ਨੇ ਜਿੰਨੇ ਸਾਰੇ ਹੀ ਜਾ ਕੇ ਮਨੋਂ ਤਨੋਂ ਹੋ ਕੇ ਜੀ ਜਿਹੜੇ ਲਾ ਕੇ ਉੱਥੇ ਲੱਗੇ ਨੇ। ਸੋ ਮੰਤਰੀ ਸਾਹਿਬ ਦੇ ਉਦੇਸ਼ਾਂ ਦੇ ਮੁਤਾਬਕ ਅੱਜ ਦੀ ਜਿਹੜੀ ਇਹ ਸਮੱਗਰੀ, ਰਾਹਤ ਸਮੱਗਰੀ ਆ, ਉਹ ਹਰੀਕੇ ਸਾਈਡ ਨੂੰ ਜਾ ਰਹੀ ਆ ਤੇ ਕੱਲ੍ਹ ਜਿਹੜੀ ਆ ਤਕਰੀਬਨ ਤਕਰੀਬਨ ਇੱਥੋਂ 10-15 ਟਰਾਲੀਆਂ ਜਿਹੜੀਆਂ ਉਹ ਜਾਣਗੀਆਂ ਅਜਨਾਲਾ ਵਾਸਤੇ। ਸੋ ਇਹ ਸਾਡਾ ਫਰਜ਼ ਬਣਦਾ ਜੀ।
ਸਾਹਿਬ, ਅੱਜ ਕਿੱਥੇ
ਹਾਂ, ਅੱਜ ਅਸੀਂ ਜੰਡਿਆਲਾ ਗੁਰੂ ਤੋਂ ਜਾ ਰਹੇ ਹਾਂ ਅਜਨਾਲਾ, ਰਮਦਾਸ, ਚਮਿਆਰੀ, ਇੱਧਰ ਕਾਫੀ ਨੁਕਸਾਨ ਹੜ੍ਹਾਂ ਕਾਰਨ ਹੋਇਆ ਹੈ। ਰਾਹਤ ਸਮੱਗਰੀ ਸਾਧ ਸੰਗਤ ਦੀ ਇਹਨਾਂ ਦੇ ਨਾਲ ਜਿਹੜੀ ਹੈ ਇਕੱਠੀ ਕੀਤੀ ਹੈ ਔਰ ਉੱਥੇ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਡੰਗਰਾਂ ਦਾ ਚਾਰਾ, ਚੋਕਰ, ਕੋਈ ਦਵਾਈਆਂ, ਕੋਈ ਹੋਰ ਪਾਣੀ, ਖਾਣ ਪੀਣ ਦਾ ਸਮਾਨ ਜਿਹੜਾ ਲੈ ਕੇ ਅੱਜ ਅਸੀਂ ਉੱਧਰ ਨੂੰ ਚੱਲੇ ਹਾਂ। ਔਰ ਕੱਲ੍ਹ ਅਸੀਂ ਇੱਧਰ ਗਏ ਸੀਗੇ ਤਰਨਤਾਰਨ ਸਾਹਿਬ, ਉੱਧਰ ਹਰੀਕੇ ਵਾਲੇ ਪਾਸੇ ਵੀ ਕਾਫੀ ਨੁਕਸਾਨ ਹੋਇਆ ਸੀਗਾ। ਕੱਲ੍ਹ ਸਾਡੇ ਜੰਡਿਆਲਾ ਗੁਰੂ ਹਲਕੇ ਤੋਂ ਉੱਧਰ ਜਿਹੜੀ ਰਾਹਤ ਸਮੱਗਰੀ ਗਈ ਸੀਗੀ ਔਰ ਅੱਜ ਅਜਨਾਲਾ ਹਲਕੇ ਦੇ ਵਿੱਚ।
ਕਿੰਨਾ ਕੁ ਨੁਕਸਾਨ ਹੋਇਆ?
ਨਹੀਂ, ਬਹੁਤ ਨੁਕਸਾਨ ਆ। 3 ਲੱਖ ਏਕੜ ਫਸਲ ਜਿਹੜੀ ਆ ਉਹ ਮਾਰੀ ਗਈ ਆ। ਅਜੇ ਵੀ ਹਾਲਾਤ ਜਿਹੜੇ ਆ ਉਹ ਹੜ੍ਹਾਂ ਦੀ ਸਥਿਤੀ ਅਜੇ ਵੀ ਘੱਟ ਨਹੀਂ ਹੋਈ, ਬਾਰਿਸ਼ ਦਾ ਮਾਹੌਲ ਅਜੇ ਵੀ ਜਿਹੜਾ ਆ ਉਹ ਮੌਸਮ ਬਣਿਆ ਆ। ਸੋ ਅਜੇ ਨੁਕਸਾਨ ਬਹੁਤ ਹੋਇਆ ਹੈ। ਅੰਦਾਜ਼ਾ ਵੀ ਅਜੇ ਲੱਗ ਰਿਹਾ ਹੈ, ਅਜੇ ਵੀ ਕੰਮ ਰੁਕਿਆ ਨਹੀਂ ਆ। ਔਰ ਜਿਵੇਂ ਜਿਵੇਂ ਵੀ ਸਾਡੇ ਸਾਰੇ ਵਿਭਾਗ ਸਰਕਾਰ ਦੇ, ਸਾਡੇ ਸਾਰੇ ਮੰਤਰੀ, ਸਾਡੇ ਸਾਰੇ ਵਿਧਾਇਕ ਜਿਹੜੇ ਨੇ ਉਹ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ।